ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਬਾਈ। ਆਪਣੇ ਵੀਰਾਂ ਦੇ ਮੈਸੇਜ ਵੀ ਆਉਂਦੇ ਨੇ ਤੇ ਜ਼ਿਆਦਾਤਰ ਕਾਲਾਂ ਤੇ ਵੀ ਬਾਈ ਪੁੱਛਦੇ ਆ ਵੀ ਜਿਹੜੇ ਆਪਣੇ ਛੋਟੇ ਕਾਫ ਹੁੰਦੇ ਆ, ਛੋਟੇ ਕੱਟਰੂ ਹੁੰਦੇ ਆ, ਉਹਨਾਂ ਦੀ ਸਾਂਭ ਸੰਭਾਲ ਬਾਰੇ ਬਾਈ ਅੱਜ ਆਪਾਂ ਤੁਹਾਨੂੰ ਦੱਸਦੇ ਆ ਵੀ ਜਿਹੜੇ ਆਪਾਂ ਆਪਦੇ ਫਾਰਮ ਤੇ ਸਾਂਭ ਸੰਭਾਲ ਕਰਦੇ ਆ ਪਸ਼ੂ ਸੂਣ ਤੋਂ ਲਾ ਕੇ। ਜਦੋਂ ਭਰਾ ਆਪਣਾ ਪਸ਼ੂ ਸੂ ਪਾਉਂਦਾ ਗਾ, ਪਹਿਲਾਂ ਆਪਾਂ ਸੂਣ ਵੇਲੇ ਮੰਨ ਉਹਦਾ ਜਾਲਾ ਪਾਲਾ ਮੂੰਹ ਚੋਂ ਨਿਕਲ ਜਾਂਦਾ ਗਾ, ਉਦੋਂ ਬਾਅਦ ਗੁੜ ਲੈ ਲਓ, ਉਹਨੂੰ ਸਰ੍ਹੋਂ ਦਾ ਤੇਲ ਲਾ ਲਓ, ਉਹਨੂੰ ਮਲ ਕੇ ਸਰ੍ਹੋਂ ਦੇ ਤੇਲ ਦੇ ਵਿੱਚ ਨਾ ਉਹਨੂੰ ਤਾਲੂਏ ਨੂੰ ਗੁੜ ਦਾ ਤੇਲ ਲਾ ਕੇ ਲਾ ਦਿਓ ਭਾਈ, ਕਿਉਂਕਿ ਜਦੋਂ ਆਪਾਂ ਉਹਨੂੰ ਲਾਵਾਂਗੇ ਤਾਂ ਉਹ ਜੀਭ ਹਿਲਾਊਗਾ, ਜੀਭ ਦੇ ਨਾਲ ਉਹਨੂੰ ਸਵਾਦ ਮਿਲੂਗਾ, ਤਾਂ ਆਟੋਮੈਟਿਕ ਘੰਟੇ ਦੇ ਵਿੱਚ ਉਹ ਚੁੰਘਣ ਲੱਗ ਜਾਊਗਾ। ਤੇ ਇੱਥੋਂ ਸਟਾਰਟ ਕਰਿਆ ਕਰੋ ਪਹਿਲਾਂ ਭਰਾ ਸਾਰੇ, ਤੇ ਉਦੋਂ ਬਾਅਦ ਫੇਰ ਜਦੋਂ ਬੱਚਾ ਆ ਗਿਆ ਘੰਟੇ ਡੇਢ ਘੰਟੇ ਦੇ ਵਿੱਚ ਚੁੰਘਾ ਦਿਓ ਬਾਈ। ਜਿੰਨਾ ਵੀ ਚੁੰਘਦਾ ਉਹ ਬੌਲੀ ਦੋ ਵਾਰ ਤਿੰਨ ਵਾਰ ਉਹਨੂੰ ਚੁੰਘਾ ਦਿਓ ਭਰਾ। ਇਹ ਨਾ ਸੋਚੋ ਵੀ ਆਪਣੀ ਮੱਝ ਦੀ ਜੇਰ ਪਊ ਆਪਾਂ ਫੇਰ ਲਾਵਾਂਗੇ। ਤੇ ਜਦੋਂ ਵੀ ਆਪਣਾ ਪਸ਼ੂ ਸੂੰਦਾ ਇੱਕ ਘੰਟੇ 'ਚ ਬੌਲੀ ਕੱਢ ਕੇ ਨਾਲ ਤਾਂ ਮੱਝ ਨੂੰ ਪਿਆ ਦਿਓ ਤੇ ਨਾਲੇ ਆਪਦਾ ਬੱਚੇ ਨੂੰ ਡਕਾ ਦਿਓ। ਪਸ਼ੂ ਦੀ ਜੇਰ ਬਾਈ ਬਹੁਤ ਛੇਤੀ ਪਊਗੀ। ਉਦੋਂ ਬਾਅਦ ਹੁਣ ਆ ਜਾਓ ਆਪਣਾ ਜਿਹੜੇ ਆਪਣਾ ਬੱਚਿਆਂ ਤੋਂ ਜਿਵੇਂ 0 ਤੋਂ ਲੈ ਕੇ 3 ਮਹੀਨੇ ਤੱਕ ਦੀ ਆਪਾਂ ਅੱਜ ਡਾਈਟ ਦੱਸਦੇ ਹਾਂ। ਉਦੋਂ ਬਾਅਦ ਜਦੋਂ ਬੱਚਾ ਵਧੀਆ ਦੁੱਧ ਚੁੰਘਣ ਲੱਗ ਜੇ, ਹਾਜ਼ਮ ਹੋਣ ਲੱਗ ਜੇ, ਲੀਵਰ ਟੌਨਿਕ ਦਾ ਦੇਖੋ ਆਪਾਂ ਦੇਣੀ ਦੇਣੀ, ਤੁਹਾਨੂੰ ਦੱਸਤਾ ਵੀ 5 ml ਦਿਓ। ਤੇ ਉਦੋਂ ਬਾਅਦ 8 ਤੋਂ ਲੈ ਕੇ 10 ਦਿਨਾਂ ਦੇ ਵਿੱਚ ਇਹਨਾਂ ਨੂੰ ਬਾਈ ਆਪਾਂ ਨਾ ਮੜੱਪਾਂ ਵਾਲੀ ਦਵਾਈ ਦੇਣੀ ਆ, ਦੇਣੀ ਵੀ ਲੀਕੜ ਆ ਗਈ, ਕੋਈ ਗੋਲੀ ਨਹੀਂ ਦੇਣੀ ਬਾਈ। ਪਹਿਲੇ ਤਾਂ ਇਹਨੂੰ 8 ਦਿਨ ਤੋਂ ਲੈ ਕੇ 10 ਦਿਨ ਦੇ ਵਿੱਚ ਦਿਓ ਪਹਿਲੀ ਵਾਰ ਖੁਰਾਕ ਇਹਨਾਂ ਦੀ। ਉਦੋਂ ਬਾਅਦ ਬਾਈ 15 ਦਿਨਾਂ ਬਾਅਦ ਕਰ ਲਓ, ਮੜੱਪਾਂ ਦੀ ਜੂਨਾਂ ਦੀ ਦਵਾਈ ਹੁੰਦੀ ਆ ਬਾਈ। ਤੇ ਉਦੋਂ ਬਾਅਦ ਦੋ ਵਾਰ 15-15 ਦਿਨਾਂ ਬਾਅਦ ਦੇ ਕੇ ਉਦੋਂ ਬਾਅਦ ਫੇਰ ਕਰ ਲਓ ਮਹੀਨੇ ਬਾਅਦ ਬਾਈ। ਆਪਣਾ ਕੱਟਰੂ ਨਾ ਬਾਈ ਬੈਠੇ, ਕਿਉਂਕਿ ਜਦੋਂ ਅੰਦਰੋਂ ਜੀ ਖਾਈ ਜਾਂਦੇ ਨੇ, ਇਹਨਾਂ ਦੇ ਹੱਡ ਨਿਕਲ ਆਉਂਦੇ ਨੇ, ਮੋਕ ਲੱਗ ਜਾਂਦੀ ਆ, ਅਣਪਚ ਕੱਢਣ ਲੱਗ ਜਾਂਦੇ ਨੇ, ਚਿੱਟੀ ਮੋਕ ਕਰਨ ਲੱਗ ਜਾਂਦੇ ਨੇ ਬਾਈ, ਫੇਰ ਆਪਣਾ ਜਾਨਵਰ ਦੇਖੋ ਬੱਚਾ ਬਚਦਾ ਨਹੀਂ ਹੈਗਾ। ਆਪਣੇ ਰੱਬ ਦੀ ਕਿਰਪਾ ਨਾਲ ਬਾਈ ਕਿਤੇ ਵੀ ਕਿਤੇ ਬੱਚਾ ਨਹੀਂ ਮਰਿਆ ਹੈਗਾ। ਤਾਂ ਦੇਖ ਲਓ ਬਾਈ ਛੋਟੇ ਛੋਟੇ ਬੱਚੇ ਨੇਗੇ, ਇਹਨਾਂ ਨੂੰ ਮੜੱਪਾਂ ਵਾਲੀ ਦਵਾਈ ਤੋਂ ਲਾ ਕੇ ਸਟਾਰਟਿੰਗ ਕਰ ਦਿੰਦਾ ਪੁੱਤ, ਚੌੜਕਾ ਨੂੰ ਕਰਦਾ ਦਿੰਨੇ ਆ ਬਾਈ। ਇਹਨਾਂ ਦੇ ਗਰੋਥਾਂ ਦੇਖੋ ਬਾਈ, ਜਿਵੇਂ ਉਹ 9-10 ਕੁ ਦਿਨ ਦਾ ਹੋ ਗਿਆ ਬਾਈ, ਆ 8 ਕੁ ਦਿਨ ਦੀ ਕੱਟੀ ਆ, ਆ ਬਾਈ 15-16 ਕੁ ਦਿਨ ਦੀ ਹੈਗੀ, ਇਹ ਵੀ 16-17 ਕੁ ਦਿਨ ਦਾ ਬਾਈ। ਤੇ ਇਹਨਾਂ ਨੂੰ ਦਵਾਈਆਂ ਬਾਈ ਮੜੱਪਾਂ ਵਾਲੀ ਨਾ ਖੁੰਝਣ ਦਿਓ ਬਾਈ, ਇਹਨੂੰ ਦਵਾਈ ਲੀਕੜ ਲਿਆ ਕੇ ਰੱਖੋ। ਪਹਿਲਾਂ ਦਿਓ ਇਹਨੂੰ ਦਵਾਈ 10 ml ਬਾਈ, ਫਿਰ ਹਫ਼ਤੇ ਬਾਅਦ ਜਦੋਂ ਦੁਬਾਰੇ ਦੇਵਾਂਗੇ ਉਦੋਂ 15 ml ਕਰ ਦਿਓ ਬਾਈ। ਉਦੋਂ ਬਾਅਦ ਜਿਹੜੀ ਤੀਜੀ ਵਾਰ 15ਵੇਂ ਵਾਰ ਦੇਣੀ ਆ ਉਹਨੂੰ 30 ml ਕਰ ਦਿਓ ਬਾਈ।
ਫਿਰ ਜਿਉਂ ਜਿਉਂ ਵੱਡੇ ਹੋਣਗੇ ਬਾਈ, ਉਸ ਹਿਸਾਬ ਨਾਲ ਵਧਾਈ ਚੱਲੋ, 30-30 ml ਦੇਈ ਚੱਲੋ ਬਾਈ। ਮੁੜ ਕੇ ਆਪਣਾ ਪਸ਼ੂ ਮੜੱਪਾ ਤੋਂ ਰਹਿਤ ਰਹੂਗਾ, ਦੁੱਧ ਵੀ ਲੱਗੂਗਾ ਔਰ ਇਹਨਾਂ ਦੀ ਸਿਹਤ ਵੀ ਬਣੂ ਬਾਈ। ਦੇਖੋ, ਇਹਨਾਂ ਦੀ ਗਰੋਥਾਂ ਬਾਈ ਫੇਰ ਹੀ ਬਣਦੀਆਂ ਨੇਗੀਆਂ। ਜੇ ਆਪਾਂ ਇਕੱਲਾ ਕਹੀਏ ਵੀ ਆਪਾਂ ਬਾਹਲਾ ਦੁੱਧ ਪਿਆਤਾ, ਉਧਰੋਂ ਆਪਣੀ ਨਾ ਲੀਵਰ ਟੋਨਿਕ ਦੇਈਏ ਇਹਨਾਂ ਨੂੰ ਆਪਾਂ ਤੇ ਨਾ ਆਪਾਂ ਮੜੱਪਾਂ ਵਾਲੀ ਦਵਾਈ ਦੇਈਏ ਬਾਈ, ਫਿਰ ਇਹ ਦਬ ਜਾਂਦੇ ਨੇ। ਫਿਰ ਬਾਅਦ ਦੇ ਵਿੱਚ ਕੋਈ ਹੱਲ ਨਹੀਂ, ਕਿਉਂਕਿ ਛੋਟੇ ਬੱਚੇ ਹੁੰਦੇ ਨੇ, ਨਾ ਇਹਨਾਂ ਨੂੰ ਇੰਜੈਕਸ਼ਨ ਲਾ ਸਕਦੇ ਟੀਕੇ ਆਪਾਂ, ਨਾ ਇਹਨਾਂ ਨੂੰ ਕੋਈ ਆਪਾਂ ਬਾਹਲੀ ਦਵਾਈ ਤੇਜ਼ ਦੇ ਸਕਦੇ ਹਾਂ। ਖੁਰਾਕ ਦੱਸਦੇ ਆ ਵੀ ਆਪਾਂ ਕਿਵੇਂ ਪਾਲਦੇ ਆਂਗੇ, ਕਿਉਂਕਿ ਆਪਾਂ ਬਾਈ ਬਾਹਲਾ ਖਰਚਾ ਨਹੀਂ ਕਰਦੇ ਵੀ ਆਪਾਂ ਕਹੀਏ ਵੀ ਆਪਾਂ ਇਹਨੂੰ ਬਾਹਲਾ ਕੁਝ ਪਾ ਕੇ, ਕਿਉਂਕਿ ਆਪਣੇ ਲਵੇ 30-35 ਪਸ਼ੂ ਸਾਲ ਦੇ ਵਿੱਚ ਸੂੰਦੇ ਰਹਿੰਦੇ ਆ ਤੇ ਉਹਦੇ ਨਾਲ ਆਪਾਂ ਫਿਰ ਬਾਹਲਾ ਖਰਚਾ ਕਰਕੇ ਤਾਂ ਪੱਲੇ ਵੀ ਪੈਂਦਾ ਨਹੀਂ ਕੁਛ। ਤਾਂ ਦੇਖ ਲਓ ਭਰਾ, ਹੁਣ ਜਿਹੜੇ ਆਪਣੇ ਹੈਗੇ 3 ਮਹੀਨਿਆਂ ਤੱਕ ਦੇ, ਉਹਨੂੰ ਆਪਾਂ ਪਕੌੜੀਆਂ ਤੂੜੀ ਦੇ ਵਿੱਚ ਪਾ ਕੇ ਪਾ ਦੇਣੇ ਆ ਜੀ, ਠੀਕ ਆ। ਇਹ ਪਕੌੜੀਆਂ ਨੇ ਕਾਰਗਿਲ ਦੀਆਂ ਲਾ ਲਓ ਜਾਂ ਕਿਸੇ ਵੀ ਮਾਹੀ ਦੀਆਂ ਲਾ ਲਓ ਜਾਂ ਤਾਰਾ ਦੀਆਂ ਲਾ ਲਓ ਜਾਂ ਟਿਵਾਣਾ ਦੀਆਂ, ਕਿਸੇ ਵੀ ਕੰਪਨੀ ਦੇ, ਆਪਾਂ ਕਿਸੇ ਦੇ ਨਾਂ ਨਹੀਂ ਲੈਂਦੇ, ਸਾਰੇ ਵਧੀਆ ਭਰਾ, ਜਿਹੜੀ ਕੰਪਨੀ ਕੋਈ ਜ਼ੋਰ ਲਾ ਕੇ ਬਣਾਉਂਦੀ ਆ। ਇਹਨੂੰ ਮੰਨ ਬਾਈ 3 ਕੁ ਮਹੀਨਿਆਂ ਤੱਕ ਵਿੱਚ ਤੂੜੀ ਪਾ ਲਓ, ਵਿੱਚ ਇਹ ਪਕੌੜੀਆਂ ਪਾ ਲਓ। ਇਹ ਪਾਓ, ਲੈ ਟੀਟੂ ਪਾਇਆ, ਉਹ ਕੱਟਰੂ ਨੂੰ ਪਾਇਆ ਪਹਿਲਾਂ ਨੂੰ, ਉਹ ਛੋਟਿਆਂ ਨੂੰ, ਹਾਂ, ਪਹਿਲੇ ਕੱਟੀਆਂ ਨੂੰ ਪਾ ਦੇ। ਤੇ ਉਦੋਂ ਭਰਾ ਇੱਕ ਇਹਨੂੰ ਲੀਵਰ ਟੋਨਿਕ, ਜਿਵੇਂ ਹੁਣ ਗਰਮੀ ਦੇ ਦਿਨ ਚੱਲਦੇ ਨੇ, 5 ml liver tonic ਚੰਗੀ ਕੰਪਨੀ ਦੀ ਦੇ ਦਿਓ ਬਾਈ, ਕਿਉਂਕਿ ਨਾਲ ਤਾਂ ਉਹਦੇ ਨਾਲ ਮੋਕ ਨਹੀਂ ਲੱਗੂਗੀ, ਕਿਉਂਕਿ ਪਸ਼ੂ ਦਾ ਅਣਪਚ ਕੱਢਣ ਲੱਗ ਗਿਆ ਦੁੱਧ ਜਦੋਂ ਗਰਮੀ ਦੇ ਵਿੱਚ ਨਹੀਂ ਪਚਦਾ, ਤੇ ਲੀਵਰ ਟੋਨਿਕ ਦਿਆ ਕਰੋ 5 ml। ਤੇ ਉਦੋਂ ਬਾਅਦ ਆਪਣਾ ਜਦੋਂ ਪਸ਼ੂ 3 ਕੁ ਮਹੀਨੇ ਤੋਂ ਬਾਅਦ ਵਧੀਆ ਮੂੰਹ ਮਾਰਨ ਲੱਗ ਜਾਂਦਾ, ਗਾਲੀ ਕਰਨ ਲੱਗ ਜਾਂਦਾ, ਫਿਰ ਉਦੋਂ ਬਾਅਦ ਜੋ ਆਪਣੇ ਝੋਟੀਆਂ ਦਾ ਦਾਣਾ ਹੁੰਦਾ ਗਾ, ਜਿਵੇਂ ਆਪਾਂ ਮੱਝਾਂ ਨੂੰ ਰਲਾਉਣੇ ਆ ਜੀ, ਇਹਦੇ ਵਿੱਚ ਹੁੰਦੇ ਆ ਵੜੇਵਿਆਂ ਦੀ ਖਲ, ਕਣਕ ਤੇ ਮੱਕੀ ਦੀ ਲੇਟੀ ਬਾਈ, ਤੇ ਸਰੋਂ ਦੀ ਆਪਣਾ ਛੋਲਿਆਂ ਦੀ ਆਈਟਮ, ਇਹਦੇ ਵਿੱਚ ਖੰਡਾ ਚੂਰੀ ਚਾਹੇ ਛਿਲਕਾ, ਇਹ ਆਈਟਮ ਹੁੰਦੀ ਆ ਇਹਨਾਂ ਦੇ ਵਿੱਚ ਇੱਕ। ਇਹ ਆਪਾਂ ਬਿਨ ਦਵਾਈ ਤੋਂ ਕੱਢ ਲੈਣੇ ਜੀ। 3 ਮਹੀਨੇ ਤੱਕ ਆਪਾਂ ਬੱਚੇ ਨੂੰ ਕੋਈ ਬਾਹਲੀ ਦਵਾਈ ਨਹੀਂ ਪਾਉਂਦੇ ਹੈਗੇ, ਨਾ ਕੋਈ ਮਿੱਠਾ ਸੋਡਾ ਪਾਈਏ, ਨਾ ਇਹਨਾਂ ਨੂੰ ਆਪਾਂ ਵਾਫਰ ਪਾਈਏ ਤੇ ਨਾ ਇਹਨਾਂ ਨੂੰ ਆਪਾਂ ਕੋਈ ਐਕਸਟਰਾ ਹੋਰ ਪਾਈਏ ਦਵਾਈ। ਇਹਨੂੰ ਨਾਰਮਲ ਜਿਹੜੀ ਕੱਢੀ ਹੁੰਦੀ ਆ ਉਹ ਪਾਉਣੇ ਆ। ਆਹ ਪਾ ਦੇ ਚੁੱਟੂ ਰਲਾ ਕੇ ਉਹਨਾਂ ਨੂੰ, ਆਹ ਰਲਾ ਕੇ ਪਾ ਦੇਣਾ। ਉਸ ਤੋਂ ਬਾਅਦ ਆ ਗਏ ਬਾਈ ਜਿਹੜੇ ਆਪਣੇ 3 ਮਹੀਨੇ ਤੋਂ 6 ਮਹੀਨਿਆਂ ਦੇ ਨੇਗੇ। ਲਿਆ ਹਿੰਦੂ ਰੇ ਮਾੜਾ ਜਿਹਾ। ਉਹਨੂੰ ਆਪਣਾ ਜਿਹੜਾ ਝੋਟੀਆਂ ਵਾਲਾ ਦਾਣਾ ਤਿਆਰ ਕਰਿਆ ਹੁੰਦਾ ਬਾਈ, ਜਿਹੜਾ ਆਪਣਾ ਲੈ ਕੇ 3 ਮਹੀਨਿਆਂ ਤੋਂ ਉੱਤੇ ਉੱਤੇ ਪਸ਼ੂ ਵਾਲੇ ਨੂੰ, ਮੰਨ 6 ਮਹੀਨਿਆਂ ਨੂੰ ਲਾ ਲਓ, ਸਾਲ ਡੇਢ ਸਾਲ ਤੱਕ ਆਪਾਂ ਇਹ ਪਾਉਣੇ ਆ। ਇਹਦੇ ਵਿੱਚ ਕਣਕ ਤੇ ਮੱਕੀ ਦਾ ਰਲਾਇਆ ਹੁੰਦਾ 25 ਕੁ ਕਿਲੋ ਸਮਾਨ, 25 ਕਿਲੋ 'ਚ ਚੋਕਰ ਹੁੰਦੇ ਨੇ ਬਾਈ, ਤੇ 50 ਕਿਲੋ ਇਹਦੇ ਵਿੱਚ ਹੁੰਦੇ ਆ, ਮੰਨ ਖਲ ਲਾ ਲਓ, ਸਰੋਂ ਦੀ ਲਾ ਲਓ, DOC ਲਾ ਲਓ, ਤੇ ਸਰੋਂ ਵੀ ਪਾ ਸਕਦੇ ਆ 5 ਕਿਲੋ। ਆਹ ਚੀਜ਼ ਬਣਾਈ ਹੋਈ ਆ, ਬਹੁਤ ਵਧੀਆ ਬਣਦੇ ਆ, ਪੋਲਾ ਵੀ ਆ, ਹਾਜ਼ਮ ਵੀ ਹੁੰਦਾ। ਤੇ ਆਪਾਂ ਇਹ ਪਾ ਕੇ ਜਿਵੇਂ ਆਪਣੇ ਉਹ ਕੱਟਰੂ ਹੁਣ ਲਿਆ ਰਲਾ ਕੇ ਚੁੱਟੂ, ਜਿਹੜੀਆਂ ਪਕੌੜੀਆਂ ਪਾਈਆਂ ਨੇ ਬਾਈ ਆਪਾਂ, ਉਹ 3 ਮਹੀਨਿਆਂ ਤੋਂ ਛੋਟਿਆਂ ਨੂੰ ਪਾਈਆਂ ਨੇਗੀਆਂ ਤੂੜੀ 'ਚ ਪਾ ਕੇ। ਉਦੋਂ ਬਾਅਦ ਆ ਬੱਚੇ ਆਪਣੇ ਆ ਗਏ 3 ਮਹੀਨੇ ਤੋਂ ਉਤਲੇ, ਇਹਨਾਂ ਨੂੰ ਆਪਾਂ ਜੋ ਮੱਝਾਂ ਵਾਲਾ ਦਾਣਾ ਰਲਾਇਆ ਹੁੰਦਾ, ਖਲ ਤੇ ਛੋਲਿਆਂ ਦੀ ਆਈਟਮ ਤੇ ਲੇਟੀ ਕਣਕ ਦੇ ਮੱਕੀ ਦੀ, ਸਿਰਫ ਉਹ ਪਾਉਣੇ ਆ ਚਾਰ ਦੇ ਵਿੱਚ ਪਾ ਕੇ। ਉਹ ਆ ਵਧੀਆ ਰੱਜ ਕੇ ਖਾਂਦੇ ਨੇ, ਕੋਈ ਇਹਨਾਂ ਨੂੰ ਮੋਕ ਨਹੀਂ ਲੱਗਦੀ, ਕੋਈ ਇਹਨਾਂ ਨੂੰ ਕਿਸੇ ਗੱਲ ਦਾ ਨੁਕਸਾਨ ਨਹੀਂ ਹੁੰਦਾ ਬਾਈ। ਉਦੋਂ ਬਾਅਦ ਆਪਣਾ ਬਾਈ ਜਿਹੜੇ ਉਦੋਂ ਵੱਡੇ ਬੱਚੇ ਆ ਗਏ, ਇਹਨਾਂ ਨੂੰ ਆਪਾਂ ਝੋਟੀਆਂ ਵਾਲਾ ਦਾਣਾ ਪਾਉਣਾ ਬਾਈ। ਜਿਹੜੇ 6 ਮਹੀਨਿਆਂ ਦੇ ਲਾਗੇ ਭਾਗੇ ਨੇ, 4 ਮਹੀਨੇ ਤੋਂ 5 ਮਹੀਨਿਆਂ ਦੇ, 6 ਮਹੀਨਿਆਂ ਦੇ, ਉਹਨਾਂ ਨੂੰ ਆਪਾਂ ਆਮ ਝੋਟੀਆਂ ਵਾਲਾ ਦਾਣਾ ਪਾਉਣਾ ਬਾਈ। ਇਹ ਤਾਂ ਇਹਨਾਂ ਦੀ ਡਾਈਟ ਆ ਗਈ। ਤੇ ਫਿਰ ਇਹ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਬਾਈ ਵੀ ਝੋਟੀਆਂ ਦੀ ਸਾਂਭ ਸੰਭਾਲ ਬਾਰੇ ਬਾਅਦ ਦੇ ਵਿੱਚ। ਤਾਂ ਕੱਟਰੂਆਂ ਦੀ ਆਹੀ ਸਾਂਭ ਸੰਭਾਲ ਆ ਬਾਈ, ਵਧੀਆ।